ਬਬਲੀ, ਚਾਹ ਬੜੀ ਵਧੀਆ ਬਣਾਈ ਅੱਜ।
ਅੱਛਾ, ਤੁਹਾਨੂੰ ਪਸੰਦ ਆਈ ਹੈ?
ਹਾਂ, ਮੈਨੂੰ ਤਾਂ ਬਹੁਤ ਪਸੰਦ ਆਈ ਹੈ।
ਅੱਗੇ ਤਾਂ ਹਮੇਸ਼ਾ ਨਿੰਦਦੇ ਹੋ, ਸ਼ੁਕਰ ਅੱਜ ਸਰਾਈ ਹੈ।
ਨਹੀਂ ਨਹੀਂ, ਬਹੁਤ ਵਧੀਆ ਬਣੀ ਚਾਹ। ਇਹੋ ਜਿਹੀ ਆਏਗੇ ਤਾਂ ਇਹੋ ਜਿਹੀ ਬਣਾਇਆ ਕਰ ਚਾਹ।
ਬਣਾਉਂਦੇ ਤਾਂ ਇਹੋ ਜਿਹੀ ਆ, ਕਈ ਵਾਰੀ ਪਤਾ ਨਹੀਂ ਦੁੱਧ 'ਚ ਕੀ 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 ਪਾਉਂਦੇ ਆ, ਪਾਣੀ ਕਿੰਨਾ ਕੁ ਪਾਉਂਦੇ ਆ, ਕਰ ਜਾਂਦੇ ਆ।
ਥੋੜਾ ਚਲੋ ਅੱਜ ਕੱਲ੍ਹ ਦੁੱਧ ਪਤਲਾ ਹੁੰਦਾ ਗਾ, ਪਾਣੀ ਘੱਟ ਪਾ ਲਿਆ, ਦੁੱਧ ਵੱਧ ਪਾ ਲਿਆ ਬਸ।
ਹੂੰ ਹੂੰ।
ਹੋਰ ਕੀ ਪ੍ਰੋਗਰਾਮ ਅੱਜ?
ਅੱਜ ਤੁਸੀਂ ਜਾਣਾ ਕਿਤੇ?
ਅਹ ਮੈਨੂੰ ਥੋੜਾ ਬਾਜ਼ਾਰ ਦਾ ਕੰਮ ਹੈ ਤੇ ਮੈਂ ਜਾ ਕੇ ਆਉਣਾ ਹੈਗਾ।
ਅੱਛਾ।
ਐਕਟਿਵਾ ਦੀ ਸਰਵਿਸ ਕਰਾਉਣੀ ਹੈ, ਇੱਕ ਅੱਧਾ ਹੋਰ ਕੰਮ ਹੈ ਮੈਨੂੰ ਤੇ।
ਮੈਂ ਵੀ ਨਾ ਆਪਾਂ ਇੱਕ ਤਾਂ ਮੇਰਾ ਦੁਪੱਟਾ ਜਿਹਾ ਲਿਆਉਣ ਵਾਲਾ ਸੀ ਤੇ ਨਾਲੇ ਆਪਾਂ ਗੁਰਦੁਆਰੇ ਜਾ ਆਉਂਦੇ।
ਓਕੇ,
ਜੇ ਟਾਈਮ ਨਾਲ ਆ ਜਾਓਗੇ ਤਾਂ।
ਚਲੋ ਠੀਕ ਹੈ, ਕੋਈ ਨਹੀਂ, ਮੈਂ ਜਾਂਦਾ ਗਾ, ਜਾ ਕੇ ਨਾ ਜਿੰਨੀ ਜਲਦੀ ਹੋ ਸਕੇ ਮੈਂ ਵਾਪਸ ਆ ਜਾਂਦਾ ਗਾ। ਫਿਰ ਚੱਲਦੇ ਆਪਾਂ, ਠੀਕ ਹੈ?
ਠੀਕ ਆ, ਚੱਲ ਆ ਜਿਓ ਜਲਦੀ ਨੂੰ।
ਪਹਿਲਾਂ ਗੁਰਦੁਆਰੇ ਜਾਣਾ ਹੈ ਜਾਂ ਕੋਈ ਹੋਰ?
ਪਹਿਲਾਂ ਉੱਥੇ ਜਾਵਾਂਗੇ, ਆਪਣਾ ਦੁਪੱਟਾ ਲਿਆਵਾਂਗੇ, ਆਉਂਦੇ ਗੁਰਦੁਆਰੇ ਜਾਵਾਂਗੇ। ਦੋਨੇ ਕੰਮ ਹੈ, ਚਾਹੇ ਉਹ ਕਰ ਲਈਏ ਚਾਹੇ ਉਹ ਕਰ ਲਈਏ, ਦੋ ਹੀ ਆ ਕੰਮ।
ਚਲੋ ਠੀਕ ਹੈ, ਤੂੰ ਇਹਨੇ ਘਰ ਦੇ ਕੰਮ ਨਿਬੇੜ ਤੇ ਮੈਂ ਆਪਣਾ ਬਾਜ਼ਾਰ ਦੇ ਕੰਮ ਕਰਕੇ ਆਇਆ, ਠੀਕ ਹੈ?
ਠੀਕ ਹੈ। ਠੀਕ। ਚਲ, ਹੁਣ ਮੇਰਾ ਇੰਨਾ ਕੁ ਰਹਿ ਗਿਆ ਝਾੜੂ, ਇੰਨੇ ਆ ਜਾਣਗੇ, ਫਿਰ ਜਾ ਕੇ ਆਉਂਦੇ ਆ।
ਬਬਲੀ, ਤੇਰਾ ਕੰਮ ਨਹੀਂ ਨਿਬੜਿਆ ਹਲੇ?
ਤੁਸੀਂ ਕੀ ਗੱਲ, ਆ ਵੀ ਗਏ?
ਹਾਂ, ਮੈਂ ਤਾਂ ਆ ਗਿਆ, ਤਾਂ ਤੂੰ ਕਦੇ ਟੀਵੀ ਤੇ ਕੁਛ ਤੈਨੂੰ ਪਤਾ ਨਹੀਂ ਲੱਗਿਆ?
ਕਿਉਂ, ਕੀ ਹੋਇਆ?
ਸਾਰਾ ਦਿਨ ਕਹਾ- ਕਹਾਣੀਆਂ ਦੇਖਦੀ ਰਹਿੰਦੀ ਹੈਗੀ ਇਹ ਚੈਨਲ ਤੇ, ਹੋਰ ਕੁਛ ਦੇਖ ਲਿਆ ਕਰ, ਨਿਊਜ਼ ਪੜ੍ਹ ਲਿਆ ਕਰ ਮਾੜੀ ਮੋਟੀ। ਹੜ੍ਹਾਂ ਦਾ ਦੇਖ ਕਿੰਨਾ ਕੀ ਹਾਲ ਹੋਇਆ ਪਿਆ ਪੰਜਾਬ ਦਾ।
ਗੱਲ ਤਾਂ ਦੱਸੋ ਕੀ ਹੋਈ ਐ?
ਉਹ ਮੈਂ ਗੱਲ ਕਰ ਰਿਹਾ ਵੀ ਆਪਣੀ ਕੁੜੀ ਵਾਲੇ ਪਾਸੇ ਨਾ ਕੋਈ ਫੋਨ ਲੱਗ ਰਿਹਾ, ਨਾ ਕੋਈ ਉੱਧਰੋਂ ਸੁਨੇਹਾ ਆਏਗਾ।
ਅੱਛਾ,
ਹਾਂ, ਉਹਨਾਂ ਦਾ ਪਤਾ ਕਰਨਾ ਹੈਗਾ।
ਮੈਨੂੰ ਕੀ ਪਤਾ ਹੁਣ ਮੈਂ ਤੁਸੀਂ ਅਹ, ਆਪਾਂ ਦੁਬਾਰੇ ਲਾ ਲੈਂਦੇ ਆ, ਘਬਰਾਓ ਨਾ, ਬੈਠੋ। ਕੋਈ ਨਹੀਂ, ਮੈਂ ਵੀ ਲਾ ਕੇ ਦੇਖ ਲੈਂਦੀ ਆ ਫੋਨ।
ਚੱਲ ਤੂੰ ਦੇਖ ਜੇ ਉਹਨਾਂ ਦੇ ਆਂਢ ਗੁਆਂਢ 'ਚ ਕਿਸੇ ਤੇਰੇ ਤੇਰੇ ਕੋਲ ਨੰਬਰ ਹੈਗਾ ਤਾਂ ਦੇਖ, ਮੈਂ ਤਾਂ ਦੇਖ ਰਿਹਾ ਟਰਾਈ ਕਰਕੇ, ਫੋਨ ਨਹੀਂ ਲੱਗ ਰਿਹਾ ਹੈਗਾ।
ਕਿਉਂ, ਇਹੋ ਜਿਹਾ ਹੋਇਆ ਵੀ ਕੀ ਹੈ?
ਹੜ੍ਹ ਬਹੁਤ ਜ਼ਿਆਦਾ ਉਧਰ ਦਾ ਏਰੀਆ ਹੈਗਾ ਫਿਰੋਜ਼ਪੁਰ ਦਾ, ਬਹੁਤ ਜ਼ਿਆਦਾ ਹੜ੍ਹ ਆਏ ਹੋਏ ਨੇਗੇ, ਘਰ ਡੁੱਬ ਗਏ, ਬੁਰਾ ਹਾਲ ਹੋ ਗਿਆ, ਡੰਗਰ ਮਰ ਗਏ।
ਹਾਏ ਹਾਏ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਆਪਾਂ ਤਾਂ ਮੌਜ ਨਾਲ ਬੈਠੇ ਆ ਘਰੇ ਆਪਦੇ।
ਦੇਖ ਪਤਾ ਨਾ ਟੀਵੀ ਤੇ ਤਾਂ ਦੇਖਿਆ ਕਰ ਮਾੜਾ ਮੋਟਾ, ਕੋਈ ਨਿਊਜ਼ ਸੁਣ ਲਿਆ ਕਰੋ ਨਾ। ਹੁਣ ਮੈਂ ਤਾਂ ਬਾਹਰੋਂ ਆਇਆ, ਬਾਹਰੋਂ ਮੈਨੂੰ ਪਤਾ ਲੱਗੇਗਾ।
ਚਲ ਕੋਈ ਨਾ, ਤੁਸੀਂ ਘਬਰਾਓ ਨਾ, ਦੇਖੋ ਦੁਬਾਰੇ ਲਾਓ, ਹੁਣੇ ਲਾਓ।
ਜਾਂ ਬੰਦਾ ਆ ਰਿਹਾ,
ਫਿਰ ਹੁਣ ਫਿਰ ਉੱਥੇ ਲਾਈਏ, ਮੇਰੀ ਮਾਸੀ ਦੀ ਕੁੜੀ ਇੱਕ, ਉਹਨੂੰ ਦੇਖਾਂ ਪੁੱਛ ਕੇ।
ਟਰਾਈ ਕਰਕੇ ਦੇਖ ਉਹਨੂੰ, ਉਹਨੂੰ ਟਰਾਈ ਕਰ।
ਹਾਂ,
ਉੱਪਰੋਂ ਰੱਬ ਵੀ ਕਰੋਪੀ ਹੋਇਆ ਪਿਆ ਹੈਗਾ, ਆਪਾਂ ਘਰੇ ਭੋਲੇ ਭਾਲੇ ਬਣੇ ਬੈਠੇ ਹੈਗੇ, ਥੋੜਾ ਬਹੁਤਾ ਧਿਆਨ ਰੱਖ।
ਇਹ ਵੀ ਨਹੀਂ ਲੱਗ ਰਿਹਾ ਤਾਂ।
ਚਲ ਕੋਈ ਨਹੀਂ, ਫਿਰ ਚੱਲ ਅੰਦਰ ਚੱਲ, ਪਾਣੀ ਲਿਆ, ਦੇਖਦੇ ਫਿਰ ਗੱਲ ਕਰਕੇ ਦੇਖਦੇ ਫਿਰ।
ਲਓ, ਪਹਿਲਾਂ ਪਾਣੀ ਪੀਓ ਤੁਸੀਂ।
ਫੋਨ ਫੇਰ ਨਹੀਂ ਲੱਗ ਰਿਹਾ।
ਫਿਰ ਹੁਣ ਕੀ ਹੱਲ ਹੈ, ਕਿਵੇਂ ਕਰੀਏ ਫਿਰ? ਜਾਂ ਫਿਰ ਤੁਸੀਂ ਆਪਾਂ ਬਾਗੀ ਚੱਲਦੇ ਹਾਂ।
ਰਸਤੇ ਟੁੱਟੇ ਪਏ ਨੇ, ਜਾਵਾਂਗੇ ਕਿਹੜੇ ਪਾਸੇ ਦੀ? ਜਗ੍ਹਾ ਜਗ੍ਹਾ ਤੋਂ ਰਸਤਾ ਬਲੌਕ ਹੋਇਆ ਪਿਆ ਹੈਗਾ।
ਗੱਡੀ ਵੀ ਨਹੀਂ ਲੈ ਜਾ ਸਕਦੇ?
ਗੱਡੀ ਰਸਤਾ ਹੀ ਨਹੀਂ ਨਾ ਹੈਗਾ, ਦਸ ਦਸ ਫੁੱਟ ਦਾ ਟੋਏ ਪਏ ਹੋਏ ਨੇ ਉੱਥੇ।
ਫਿਰ ਹੁਣ ਕਰੀਏ ਕੀ? ਐਂ ਤਾਂ ਬਹੁਤ ਔਖਾ ਹੋ ਗਿਆ। ਕੁੜੀ ਦਾ ਤਾਂ ਪਤਾ ਲੈਣਾ ਹੀ ਪੈਣਾ ਆਪਾਂ ਨੂੰ।
ਕੋਈ ਹੋਰ ਅਹ, ਆਸੇ-ਪਾਸੇ ਨੇੜੇ ਕੋਈ ਹੈਗੀ ਰਿਸ਼ਤੇਦਾਰੀ ਆਪਣੇ ਤੇਰਾ ਕੋਈ?
ਆਹੀ ਇੱਕ ਤਾਂ ਜਿਹੜਾ ਹੁਣ ਲਾਇਆ ਮੈਂ ਭੈਣ ਨੂੰ, ਤੇ ਜਾਂ ਫਿਰ ਗੁਰਮੀਤ ਨੂੰ ਪੁੱਛ ਲੈਂਦੀ, ਉਹ ਕਹਿੰਦੀ ਸੀ ਉਹਦੀ।
ਹੂੰ ਗੁਰਮੀਤ ਨੂੰ ਫੋਨ ਲਾ ਕੇ ਪੁੱਛ ਮਾੜਾ ਜਿਹਾ ਤੇ ਜੇ ਉਹਦਾ ਫੋਨ ਲੱਗਦਾ ਤਾਂ। ਜਿੱਥੋਂ ਜਿਹੜੇ ਏਰੀਏ ਦੀ ਆਪਣੀ ਗੱਲ ਕਰਦੇ ਨਾ, ਉਸ ਏਰੀਏ 'ਚ ਤਾਂ ਦਸ ਦਸ ਫੁੱਟ ਪਾਣੀ ਹੈ।
ਹੈਲੋ, ਹਾਂ ਗੁਰਮੀਤ, ਕਿੱਥੇ ਆ? ਅੱਛਾ, ਖੇਤ ਗਏ ਹੋਏ ਆ। ਠੀਕ ਹੈ, ਠੀਕ ਹੈ। ਤੇ ਕਿਵੇਂ ਝੋਨਾ ਠੀਕ ਹੈ? ਠੀਕ ਹੈ। ਗੁਰਮੀਤ, ਤੇਰੇ ਜਿਹੜੇ ਮਾਮੇ ਦੀ ਕੁੜੀ ਸੀ ਇੱਧਰ ਜਿੱਧਰ ਪਾਣੀ ਆਇਆ ਵਾ ਜ਼ਿਆਦੇ, ਹਾਂ ਜਿੱਧਰ ਮੇਰੀ ਨਣਦ ਹੈਗੀ, ਉਹ ਤੋਂ ਮਾੜਾ ਜਿਹਾ ਪਤਾ ਕਰਕੇ ਦੇ ਸਾਨੂੰ। ਅੱਛਾ, ਤੁਹਾਡਾ ਵੀ ਨਹੀਂ ਲੱਗਦਾ? ਫੇਰ?
ਸਾਰੇ ਨੈਟਵਰਕ ਦੀ ਪ੍ਰੋਬਲਮ ਹੋਣੀ ਹੈ ਫਿਰ।
ਅੱਛਾ, ਸਾਰੇ ਹੀ ਹੈ ਇਹ ਤਾਂ। ਸਾਨੂੰ ਵੀ ਪੜੀਏ ਹੁਣ ਤਾਂ, ਮੈਨੂੰ ਤਾਂ ਅੱਜ ਪਤਾ ਲੱਗਿਆ। ਸਾਰੀ ਇੰਨੀ ਟੈਨਸ਼ਨ ਹੋ ਗਈ ਸਾਨੂੰ ਤਾਂ ਵੀ ਹੁਣ ਕੀ ਕਰੀਏ। ਫੇਰ ਤੇ ਤੁਹਾਡਾ ਗਿਆ ਨਹੀਂ ਕੋਈ? ਹਾਂ, ਤੇ ਵੀਰ ਜੀ ਵੀ ਇਹੀ ਕਹਿੰਦੇ ਸੀ ਵੀ ਜਾ ਵੀ ਨਹੀਂ ਸਕਦੇ, ਸਾਰੇ ਰਸਤੇ ਬਲੌਕ ਹੋਏ ਪਏ ਆ।
ਚੱਲ ਤੂੰ ਦੇਖਦੇ ਆ ਫਿਰ ਆਪਾਂ, ਤੂੰ ਤਿਆਰੀ ਕਰ, ਆਪਾਂ ਚੱਲਦੇ ਆਂਗੇ, ਕੋਈ ਨਾ ਕੋਈ ਰਸਤਾ ਲੱਭ ਲੈਂਦੇ ਆਂਗੇ, ਪੁੱਛ ਲਾਂਗੇ ਕਿਸੇ ਜਾਣਕਾਰ ਟੈਕਸੀ ਵਾਲੇ ਤੋਂ ਪੁੱਛ ਲਾਂਗੇ ਵੀ ਕਿਹੜਾ ਰਸਤਾ ਜਾਊਗਾ।
ਚੱਲ ਠੀਕ ਹੈ ਗੁਰਮੀਤ, ਦੇਖਦੇ ਆ ਫਿਰ ਹਨਾ। ਚੱਲ ਠੀਕ ਹੈ, ਓਕੇ।
ਜਾਣਾ ਤਾਂ ਪਊਗਾ ਨਾ ਹੁਣ, ਚੰਗਾ ਹੀ ਲੱਗਦਾ, ਕੋਈ ਖਬਰ ਨਹੀਂ ਸਾਰ ਨਹੀਂ, ਕੋਈ ਫੋਨ ਨਹੀਂ ਲੱਗ ਰਿਹਾ ਕਿਸੇ ਪਾਸਿਓਂ। ਹੜ੍ਹਾਂ ਦਾ ਹੜ੍ਹਾਂ ਨੇ ਬੁਰਾ ਹਾਲ ਕਰ ਰੱਖਿਆ ਹੈਗਾ, ਡੰਗਰ ਬੱਚਾ ਚਾਰਾ ਸਭ ਕੁਛ ਉੱਡ ਗਿਆ।
ਹੂੰ।
ਲੋਕੀ ਘਰਾਂ ਤੇ ਬੈਠੇ ਨੇਗੇ, ਕੁਛ ਤਾਂ ਘਰਾਂ ਮਤਲਬ ਕਿ ਉੱਥੇ ਰਾਹਤ ਕੈਂਪ ਲਾਏ ਹੋਏ ਨੇ, ਉਹਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਉੱਥੇ ਕੱਢ ਕੇ ਰੱਖੇ ਹੋਏ ਲੋਕੀ।
ਹਾਏ ਹਾਏ, ਕਿੰਨਾ ਬੁਰਾ ਹਾਲ ਹੋ ਗਿਆ ਨਾ।
ਬਹੁਤ ਬੁਰਾ ਹਾਲ ਹੈ। ਤਾਂ ਇੱਕ ਤਾਂ ਉੱਪਰੋਂ ਰੱਬ ਕਰੋਪੀ ਹੋਇਆ ਪਿਆ ਹੈਗਾ, ਬਰਸਾਤ ਨਹੀਂ ਹਟ ਰਹੀ ਹੈਗੀ।
ਚੱਲ ਕੋਈ ਨਾ, ਫਿਰ ਕੋਈ ਨਾ ਕੋਈ ਕਰਦੇ ਹਾਂ ਹੱਲ। ਉਹ ਮੈਨੂੰ ਐ ਲੱਗਿਆ ਜਿਵੇਂ ਬੈਲ ਵੱਜੀ ਹੁੰਦੀ ਹੈ ਨਾ।
ਦੇਖ।
ਲੈ ਭੈਣ ਤਾਂ ਆ ਵੀ ਗਈ। ਸਤਿ ਸ਼੍ਰੀ ਅਕਾਲ। ਸਾਨੂੰ ਤਾਂ ਇੰਨੀ ਫਿਕਰ ਹੋਈ ਪਈ ਆ। ਸੀਮਾ, ਤੂੰ ਕਿਵੇਂ ਪਹੁੰਚੀ? ਚੱਲ ਬਸ ਬਸ, ਕੋਈ ਨਾ, ਮਨ ਨਾ ਖਰਾਬ ਕਰ, ਅਸੀਂ ਤਾਂ ਟੈਨਸ਼ਨ ਲਈ ਬੈਠੇ ਆਂ। ਬਸ ਬੈਠ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੀਮਾ, ਕੀ ਗੱਲ, ਘਬਰਾਈ ਹੋਈ ਤੂੰ, ਕੀ ਹੋ ਗਿਆ?
ਹੈਂ?
ਨਾ ਨਾ, ਗੱਲ ਦੱਸ, ਕੀ ਗੱਲ ਹੋਈ ਹੈ?
ਦੱਸ ਗੱਲ ਤਾਂ ਦੱਸ। ਕੋਈ ਨਾ, ਤੂੰ ਘਰੇ ਤਾਂ ਪਹੁੰਚ ਗਈ ਸੀ ਤਾਂ ਸਵੇਰ ਦੇ, ਸਾਨੂੰ ਤਾਂ ਅੱਜ ਹੀ ਪਤਾ ਲੱਗਿਆ।
ਰੋਂਦੀ ਕਿਉਂ ਹੈ ਦੱਸ?
ਬਹੁਤ ਬੁਰਾ ਹਾਲ ਹੈ ਭਾਬੀ, ਬਹੁਤ ਬੁਰਾ ਹਾਲ। ਸਾਰਾ ਕੁਛ ਹੀ ਢਹਿ ਗਿਆ ਸਾਡਾ, ਸਾਡਾ ਘਰ ਬਾਰ, ਡੰਗਰ ਪਸ਼ੂ, ਸਾਰੀ ਚੀਜ਼, ਨਾ ਕੋਈ ਜ਼ਮੀਨ ਰਹੀ, ਨਾ ਕੋਈ ਛੱਤ ਰਹੀ, ਕੁਛ ਨਹੀਂ ਰਿਹਾ। ਬੁਰਾ ਹਾਲ ਹੋਇਆ ਪਿਆ, ਬੁਰਾ ਹਾਲ,
ਕੋਈ ਨਹੀਂ, ਕੋਈ
ਕੋਈ ਨਾ,
ਸਾਰਾ ਕੁਛ ਬਰਬਾਦ ਹੋ ਗਿਆ।
ਨਹੀਂ, ਘਬਰਾ ਨਾ।
ਕੋਈ ਨਾ, ਅਸੀਂ ਤੇਰੇ ਨਾਲ ਹੈ, ਕੋਈ ਨਹੀਂ, ਤੂੰ ਕਿਉਂ ਟੈਨਸ਼ਨ ਲੈਨੀ ਹੈ? ਤੇ ਬਾਈ?
ਉੱਥੇ ਉਹਨਾਂ ਦੀ ਹੈਲਪ ਕਰਾ ਰਹੇ ਨੇ ਸਾਰਿਆਂ ਦੀ।
ਅੱਛਾ।
ਉਹ ਕਹਿੰਦੇ ਮੈਂ ਨਹੀਂ ਜਾਣਾ ਛੱਡ ਕੇ।
ਅੱਛਾ, ਕੋ ਤੇ ਫਿਰ ਤੂੰ ਕਿਵੇਂ ਪਹੁੰਚੀ ਆ? ਸਾਨੂੰ ਤਾਂ ਇਸ ਦਾ ਫਿਕਰ ਐ ਹੋਇਆ ਪਿਆ ਸੀ।
ਫੋਨ ਲਾ ਰਹੀ ਹੈ, ਤੁਹਾਡਾ ਫੋਨ ਹੀ ਨਹੀਂ ਲੱਗ ਰਿਹਾ।
ਨਹੀਂ ਵੀਰੇ, ਉਹ ਕਿਸ਼ਤੀਆਂ ਲੈ ਲੈ ਕੇ ਸਾਰਿਆਂ ਨੂੰ ਬਾਹਰ ਕੱਢ ਰਹੇ ਨੇਗੇ। ਮੈਨੂੰ ਤਾਂ ਉਹਨਾਂ ਨੇ ਬਾਹਰ ਕੱਢਿਆ, ਫਿਰ ਤੇਰਾ ਭਾਜੀ ਕਹਿੰਦੇ ਤੂੰ ਜਾ, ਕਹਿੰਦੇ ਤੂੰ ਨਾ ਇੱਥੇ ਕਹਿੰਦੇ ਰਹਿ ਹੁਣ, ਤੂੰ ਆਪਦੇ ਕਹਿੰਦਾ ਪੇਕੇ ਜਾ, ਮੈਂ ਆਪੇ ਲੈਣ ਆ ਜਾਊਂਗਾ ਫਿਰ ਤੈਨੂੰ।
ਸਾਨੂੰ ਤਾਂ ਬਹੁਤ ਵਧੀਆ ਕੀਤਾ ਪਹੁੰਚ ਗਈ।
ਚਲ ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਫੋਨ ਕੋਈ ਵੀ ਨਹੀਂ ਲੱਗ ਰਿਹਾ, ਨਾ ਭਾਈ ਦਾ ਫੋਨ ਲੱਗ ਰਿਹਾ, ਨਾ ਤੇਰਾ ਲੱਗ ਰਿਹਾ ਹੈਗਾ।
ਫੋਨ ਕਿੱਥੋਂ ਲੱਗਣ ਵੀਰੇ, ਫੋਨ ਤਾਂ ਸਾਰੇ ਰੁੜ ਗਏ। ਸਾਡੇ ਕੋਲ ਤਾਂ ਕੱਪੜੇ ਨਹੀਂ ਰਹੇ ਪਾਉਣ ਨੂੰ, ਖਾਣ ਨੂੰ ਆਟਾ ਨਹੀਂ, ਦਾਲ ਨਹੀਂ। ਤੁਸੀਂ ਜਾ ਕੇ ਦੇਖੋ, ਉੱਥੇ ਬਹੁਤ ਬੁਰਾ ਹਾਲ ਹੋਇਆ ਪਿਆ, ਬਹੁਤ ਸਾਰਾ ਕੁਛ ਹੀ ਬਰਬਾਦ ਹੋ ਗਿਆ,
ਨਹੀਂ
ਕੋਈ ਪਤਾ ਹੀ ਹੈ ਸਾਨੂੰ ਤਾਂ ਮਿੰਟਾ ਇਹ ਗਏ ਜੇ ਤਾਂ ਉਦੀ ਮੁੜ ਆਏ, ਆ ਕੇ ਮੈਨੂੰ ਬੋਲਣ ਲੱਗੇ, ਕਹਿੰਦੇ ਤੂੰ ਫੋਨ ਨਹੀਂ ਕੀਤਾ, ਆਪਣੇ ਤਾਂ ਸਾਨੂੰ ਤਾਂ ਪਤਾ ਵੀ ਨਹੀਂ ਉੱਧਰਲਾ ਇੰਨਾ ਵੀ
ਦੇਖਿਆ ਮੈਂ ਵੀ ਦੇਖਿਆ ਵੀ ਆਪਣੇ WhatsApp ਤੇ, YouTube ਤੇ ਵੀ ਆ ਰਹੀ ਹੈ।
ਬਹੁਤ ਬੁਰਾ ਹਾਲ ਹੈ।
ਇੰਨਾ ਕੁਛ ਹੋ ਰਿਹਾ ਉੱਥੇ।
ਕੋਈ ਨਹੀਂ, ਕੋਈ ਨਹੀਂ, ਘਬਰਾ ਨਾ ਤੂੰ, ਅਸੀਂ ਤੇਰੇ ਨਾਲ ਖੜੇ ਹੈਗੇ, ਕੋਈ ਗੱਲ ਨਹੀਂ। ਬਾਕੀ ਆਪਣੇ ਅਹ, ਜਿੰਨਾ ਦੇਖੋ,
ਤੁਸੀਂ ਤਾਂ ਵੀਰੇ ਮੇਰੇ ਨਾਲ ਹੈਗੇ ਹੋ, ਮੈਨੂੰ ਪਤਾ ਤੁਸੀਂ ਤਾਂ ਫੇਰ ਕਰ ਦੋਗੇ ਸਾਡਾ। ਜਿਹੜੇ ਉੱਥੇ ਇੰਨੇ ਰੁਲ ਗਏ, ਸਾਰੇ ਪਿੰਡਾਂ ਦੇ ਪਿੰਡ ਬਰਬਾਦ ਹੋ ਗਏ, ਉਹਨਾਂ ਦਾ ਕੌਣ ਸਹਾਰਾ ਹੈ?
ਉਹ ਚਿੰਤਾ ਨਾ ਕਰ ਭੈਣੇ। ਸਾਰੇ ਦੇਖੋ ਆਪਣੇ ਸਾ ਕਿੰਨਾ ਪੰਜਾਬ ਕਿ- ਪੰਜਾਬ ਜਗ੍ਹਾ ਜਗ੍ਹਾ 'ਚ ਬੈਠੇ, ਕੋਨੇ ਕੋਨੇ 'ਚ ਬਾਹਰ ਬੈਠੇ ਪੰਜਾਬੀ ਸਾਰੇ ਹੀ ਮਦਦ ਕਰਨ ਨੂੰ ਤਿਆਰ ਬੈਠੇ ਨੇਗੇ।
ਸਾਰੇ ਕਲਾਕਾਰ ਦੇਖ ਲੈ ਕਿਵੇਂ ਖੜੇ ਆ ਨਾਲ, ਸਾਰੇ ਐਕਟਰ ਖੜੇ ਆ, ਸਾਰਾ ਪੰਜਾਬ ਨਾਲ ਖੜਾ ਹੈ।
ਸਾਰਾ ਪੰਜਾਬੀ ਭਾਈਚਾਰਾ ਸਾਰਾ ਨਾਲ ਖੜਾ ਆਪਣੇ ਲੋਕਾਂ ਦੇ, ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ। ਉਹਨਾਂ ਨੇ ਸਾਫ਼ ਕਹਿਤਾ ਵੀ ਸਾ- ਸਰਕਾਰਾਂ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ।
ਹਾਂ
ਸਾਰੇ ਪੰਜਾਬੀ ਨਾਲ ਖੜੇ ਨੇ, ਸਰਕਾਰਾਂ ਵੀ ਜਿੰਨਾ ਹੋਵੇ ਉਹ ਵੀ ਕਰਨਗੀਆਂ। ਬਾਕੀ ਅਸੀਂ ਤੇਰੇ ਜਿੰਨੇ ਜੋਗੇ ਅਸੀਂ ਕਿ ਤੈਨੂੰ ਤੂੰ ਚਿੰਤਾ ਕਰਨ ਦੀ ਲੋੜ ਨਹੀਂ ਤੈਨੂੰ।
ਹਾਂ, ਅਸੀਂ ਖੜੇ ਆ, ਆਪਾਂ ਨਾਲ ਹੈ, ਤੂੰ ਵੀ ਉਹਨਾਂ ਦੇ ਨਾਲ ਹੀ ਹੈ, ਆਪਾਂ ਵੀ ਅਸੀਂ ਵੀ ਉਹਨਾਂ ਦੇ ਨਾਲ ਹੈ। ਪਰਮਾਤਮਾ ਦੀ ਪਤਾ ਨਹੀਂ ਕਿਸ ਕਿਸ ਪਾਸੇ ਨੂੰ ਕੀ ਕਰ ਦੇਵੇ, ਪਰ ਆਪਾਂ ਕੁਛ ਨਹੀਂ ਕਰ ਸਕਦੇ ਆਪਣੀ
ਪਰ ਪਰਮਾਤਮਾ ਦੀ ਐਡੀ ਕਰੋਪੀ ਹੋਈ ਹੈ ਭਾਬੀ, ਐਡੀ ਕਰੋਪੀ ਹੋਈ ਹੈ ਨਾ, ਵਾਹਿਗੁਰੂ ਬਖਸ਼ੇ ਸਾਰਿਆਂ ਨੂੰ।
ਬ- ਪਰਮਾਤਮਾ
ਜਿਹੜੀਆਂ ਕਿਸੇ ਤੋਂ ਕੋਈ ਗਲਤੀ ਹੋਈ ਹੈ ਸਭ ਮਾਫ ਕਰ ਦੇ।
ਬਸ ਬਸ ਬਸ।
ਕਿਸੇ ਦੀ ਕਰਨੀ ਬਹੁਤ ਲੋਕ ਭੁਗਤ ਰਹੇ ਨੇ, ਇਹ ਨਹੀਂ ਪਤਾ ਕਿਹਨੇ ਕੀ ਕੀਤਾ ਕੀ ਨਹੀਂ ਕੀਤਾ,
ਭੁਗਤ ਰਹੇ, ਇਹ ਕੋਈ ਨਹੀਂ ਪਤਾ, ਇਹ
ਕੋਈ ਨੀ, ਕੋਈ ਨੀ
ਇਹ
ਪਰਮਾਤਮਾ ਜਾਣਦਾ।
ਪੁੱਤ, ਕੋਈ ਨੀ, ਇਹਦੇ ਚ ਪਤਾ ਨਹੀਂ
ਪਰਮਾਤਮਾ ਜਾਣਦਾ, ਪਰ
ਹਾਂ,
ਹੁੰਦਾਗਾ, ਕੋਈ ਗੱਲ ਨਹੀਂ।
ਇਹ ਨਹੀਂ ਪਤਾ ਵੀ ਰੱਬ ਕਿਹਦੇ ਥਾਈਂ ਕਿਵੇਂ ਕੱਢ ਦੇ, ਕੁਛ ਨਹੀਂ ਪਤਾ।
ਮੈਂ ਕਹਿੰਦੀ ਹਾਂ, ਤੁਸੀਂ ਫੇਰ ਵੀ ਸ਼ੁਕਰ ਕਰੋ ਪਰਮਾਤਮਾ ਦਾ, ਕਿੰਨੀ ਦੁਨੀਆ ਇੱਕ ਦੂਜੇ ਦੇ ਨਾਲ ਹੈਲਪ ਕਰ ਰਹੀ ਹੈ।
ਪੰਜਾਬੀ ਭਾਈਚਾਰਾ ਸਾਰਾ ਨਾਲ ਖੜਾ ਹੈਗਾ।
ਹੈਂ ਕਿਵੇਂ
ਦੇਖੋ, ਗੁਆਂਢੀ ਸੂਬਿਆਂ ਤੋਂ ਵੀ ਆਪਣੇ ਮਤਲਬ ਕਿ ਸਹਾਇਤਾ ਆ ਰਹੀ ਹੈਗੀ। ਅਹ ਬਾਹਰਲੇ ਦੇਸ਼ਾਂ 'ਚ ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਹੈ, ਪੈਸਾ ਇਕੱਠਾ ਕਰ ਕਰਕੇ ਕਲਾਕਾਰ ਭਾਈ ਅਲੱਗ, ਸਾਰੇ ਹੀ ਟੋਟਲੀ ਨਾਲ ਲੱਗੇ ਹੋਏ ਨੇ।
ਹਾਂ, ਸਾਰੇ ਕਰ ਰਹੇ।
ਪੰਜਾਬ ਨੂੰ ਕਹਿੰਦੇ ਜਿਹੋ ਜਿਹਾ ਸੀ ਉਹੋ ਜਿਹਾ ਬਣਾ ਦਿਆਂਗੇ।
ਉਹੋ ਜਿਹਾ ਬਣਾ ਦਾਂਗੇ, ਲੱਗਣਗੇ ਪੰਜ ਚਾਰ ਸਾਲ ਲੱਗਣਗੇ, ਉਹ ਜਿਹਾ ਸਭ ਕੁਝ ਹੋ ਜਾਊਗਾ। ਪਰ
ਭਾਬੀ ਇਹ ਨਾ ਸਾਰੇ ਆਪਣੇ ਨਾ ਵਾਹਿਗੁਰੂ ਦੀ ਕਿਰਪਾ ਹੈ ਵੀ ਪੰਜਾਬ ਨੂੰ ਉਹ ਡਿੱਗਣ ਨਹੀਂ ਦਿੰਦਾ,
ਬਸ ਪਰਮਾਤਮਾ ਨਹੀਂ ਡਿੱਗਣ ਦਿੰਦਾ,
ਨਹੀਂ ਡਿੱਗਣ ਦਿੰਦੇ।
ਡਿੱਗਣ ਦੇਣਾ ਵੀ ਨਹੀਂ ਉਹਨੇ।
ਨਹੀਂ ਡਿੱਗਣ ਦੇਣਾ।
ਪੰਜਾਬ ਦੀ ਤਾਂ ਪੰਜਾਬ ਦੀ ਤਾਂ ਹਿਸਟਰੀ ਹੈ ਇਹ। ਇਹ ਜਿੰਨੇ ਵਾਰੀ ਇਹਨੂੰ ਮਤਲਬ ਕਿ ਕਿਸੇ ਨੇ ਡੋਬਿਆ ਹੈਗਾ, ਉਦੋਂ ਵੱਧ ਤਰੱਕੀ 'ਚ ਖੜਾ ਹੋਇਆਗਾ।
ਤਰੱਕੀ 'ਚ ਖੜਾ
ਹਾਂ
ਇਹ ਪੰਜਾਬੀਆਂ ਦਾ ਤਾਂ ਸਹਿਯੋਗ ਹੀ ਇੰਨਾ ਜ਼ਿਆਦਾ ਹੈ ਨਾ, ਜਿੰਨਾ ਮਤਲਬ ਕਿ ਇਹਨੂੰ ਗੇਰਨ ਦੀ ਕੋਸ਼ਿਸ਼ ਕੀਤੀ ਹੈ, ਉਦੋਂ ਉੱਪਰ ਉੱਠ ਕੇ ਆਇਆ ਪੰਜਾਬ ਹਮੇਸ਼ਾ ਹੀ।
ਇੱਕ ਦੂਜੇ ਦੇ। ਜੇ ਇਹਨੂੰ ਕੋਈ ਤੋੜ ਜੇ ਇਹਨੂੰ ਕੋਈ ਤੋੜਦਾ ਨਾ, ਉਦੋਂ ਦੁੱਗਣੇ ਨਾਲ ਜੁੜ ਜਾਂਦੇ ਆ।
ਹੁਣ ਵੀ ਇਦਾਂ ਹੀ ਆਊਗਾ।
ਹਾਂ,
ਆਪਾਂ ਵੀ ਉਹਨਾਂ ਦਾ ਸ਼ੁਕਰ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਹੋ।
ਧੰਨਵਾਦ ਹੈ ਸਾਰੇ ਲੋਕਾਂ ਦਾ।
ਹਾਂ
ਐਨ ਜੀ ਓ ਕਿੰਨੀਆਂ ਲੱਗੀਆਂ ਹੋਈਆਂ ਨੇ, ਖਾਲਸਾ ਵੀ ਕਿੰਨਾ ਮਤਲਬ ਕਿ ਉਹ ਮਦਦ ਕਰ ਰਹੇ ਨੇਗੇ।
ਹਾਂ ਹਾਂ,
ਸਾਰੀਆਂ ਹੀ ਸੰਸਥਾਵਾਂ ਬਹੁਤ ਜ਼ਿਆਦਾ ਐਨ ਜੀ ਓ ਇਕੱਠੀਆਂ ਹੋ ਕੇ ਲੱਗੀਆਂ ਹੋਈਆਂ ਨੇ। ਕੋਈ ਐਸੀ ਗੱਲ ਨਹੀਂ, ਪਰ ਪੰਜਾਬ ਨੂੰ ਬਿਲਕੁਲ ਉਹੋ ਜਿਹਾ ਬਣਾ ਦੇਣਗੇ।
ਕਹਿੰਦੇ ਨੇ ਨਾ ਕਲਯੁਗ ਹੈ, ਪਰ ਕਲਯੁਗ ਮੈਨੂੰ ਲੱਗਦਾ ਕਲਯੁਗ 'ਚ ਵੀ ਚੰਗੇ ਬੰਦੇ ਪਏ ਨੇ,
ਚੰਗੇ ਬੰਦੇ ਹੈਗੇ ਨੇਗੇ,
ਹੈਗੇ
ਚੰਗੇ ਬੰਦੇ ਪਏ ਨੇ।
ਹੈਗੇ ਨੇ,
ਕਲਯੁਗ ਵੀ ਇੰਨਾ ਮਾੜਾ ਨਹੀਂ ਦਿਖਾ ਰਿਹਾ ਜਿੰਨਾ ਚੰਗੇ ਬੰਦੇ ਸਾਥ ਦਿਖਾ ਰਹੇ ਨੇ।
ਖਾਸ ਕਰਕੇ ਆਪਣੇ ਪੰਜਾਬੀ ਭਾਈਚਾਰੇ ਦਾ।
ਪੰਜਾਬੀ ਭਾਈਚਾਰਾ।
ਪੰਜਾਬੀ ਭਾਈ, ਹਾਂ,
ਇਹ ਤਾਂ ਆਪਦੇ ਭਾਈ ਨੂੰ ਡਿੱਗਣ ਨਹੀਂ ਦਿੰਦੇ,
ਡਿੱਗਣ ਨਹੀਂ ਦਿੰਦੇ।
ਹਾਂ,
ਜੇ ਡਿੱਗਦਾ ਵੀ ਹੈ ਤਾਂ ਨਾਲ ਦੇ ਚੱਕ ਕੇ ਖੜਾ ਕਰ ਦੇਣਗੇ।
ਨਾਲ ਦੀ ਨਾਲ।
ਹਾਂ ਜੀ, ਹਾਂ,
ਆਓ ਅੱਜ ਅੱਜ ਸਬੂਤ ਦਿਖਾਤਾ ਹੈਗਾ, ਮੈਂ ਵੀਡੀਓ ਦੇਖ ਕੇ ਆ ਬਾਹਰੋਂ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਡੰਗਰ ਬੱਚਾ ਏਦਾਂ ਰੁੜਦਾ ਜਾ ਰਿਹਾ ਜਿਵੇਂ ਕਿਤੇ ਦੇਖਿਆ ਨਹੀਂ ਜਾਂਦਾ, ਵੀਡੀਓ ਨਹੀਂ ਦੇਖੀ ਜਾਂਦੀ।
ਦੇਖੋ ਲੋਕਾਂ ਦੀਆਂ ਲੋਕਾਂ ਦੀਆਂ ਇਦਾਂ ਦੀਆਂ ਵੀਡੀਓ ਪਾਈਆਂ ਪਈਆਂ ਵੀ ਜਿੱਥੇ ਕਿਸੇ ਦਾ ਕੋਈ ਡੰਗਰ ਪਸ਼ੂ ਤੇ ਤੈਰਦਾ ਜਾਂਦਾ ਵੀ ਉਹਨੂੰ ਫੜੋ, ਬੰਨ ਲਓ, ਫਿਰ ਜਦੋਂ ਮਾਹੌਲ ਠੀਕ ਹੋ ਗਿਆ ਵੀ ਉਹਨਾਂ ਨੂੰ ਵਾਪਸ ਦੇ ਦਿਓ, ਵੀ ਇੰਨੀ ਹੈਲਪ ਕਰਨੀ
ਬਹੁਤ ਬੁਰਾ ਹਾਲ ਹੈ, ਬਹੁਤ। ਵਾਪਸ ਕਰ ਦੋ। ਹਾਂ
ਇਮਾਨਦਾਰੀ ਬਹੁਤ ਆ ਲੋਕਾਂ 'ਚ, ਇਹ ਵੀ ਕੋਈ ਗੱਲ ਨਹੀਂ ਹੈਗੀ।
ਇਮਾਨਦਾਰੀ ਹੈ।
ਜਿਹੜੇ ਚੰਗੇ ਬੰਦੇ ਆ ਉਹਨਾਂ ਦੀ ਇਮਾਨਦਾਰੀ ਵੀ ਬਹੁਤ ਹੈਗੀ।
ਹਾਂ, ਕਿਵੇਂ ਪਾਈਆਂ ਇੱਧਰ ਦੇਖਿਆ ਮੈਂ ਸੂਆ, ਰਾਮਪੁਰਾ ਫੂਲ ਦਾ ਸੂਆ ਇੰਨਾ ਭਰਿਆ ਜਾਂਦਾ, ਡੰਗਰ ਤਰੇ ਜਾਂਦੇ ਆ।
ਭਾਬੀ, ਬਹੁਤ ਬੁਰਾ ਹਾਲ ਹੈ, ਬਹੁਤ।
ਬਹੁਤ
ਜਿਹੜੇ ਉੱਥੇ ਬੰਦੇ ਬੈਠੇ ਨੇਗੇ, ਤੁਸੀਂ ਉਹਨਾਂ ਨੂੰ ਦੇਖੋ ਕਿਵੇਂ ਰਾਤਾਂ ਕੱਟ ਰਹੇ ਨੇ ਕੋਠਿਆਂ ਤੇ ਬੈਠ ਬੈਠ ਕੇ, ਭੁੱਖੇ ਭਾਣੇ ਆਪਦਾ ਟਾਈਮ ਪਾਸ ਕਰ ਰਹੇ ਨੇ।
ਆਏ
ਪਾਣੀ ਪਾਣੀ ਹੋਇਆ ਪਿਆ, ਪਰ ਪੀਣ ਨੂੰ ਪਾਣੀ ਨਹੀਂ ਹੈਗਾ। ਤੁਸੀਂ ਰੱਬ ਦੀ ਕਰੋਪੀ ਦੇਖੋ ਵੀ ਇੱਕ ਪਾਣੀ ਦੀ ਘੁੱਟ ਉਹ ਪੀ ਨਹੀਂ ਸਕਦੇ ਇੰਨੇ ਪਾਣੀ ਦੇ ਵਿੱਚੋਂ।
ਪੀਣ ਨੂੰ ਪਾਣੀ ਬਸ ਪਰ
ਨਹੀਂ ਕੋਈ ਨਹੀਂ ਕੋਈ ਬਹੁਤ ਜਾ ਰਹੀਆਂ ਸੰਸਥਾਵਾਂ, ਬਹੁਤ ਜਾ ਰਹੀਆਂ ਲੈ ਕੇ ਰਾਸ਼ਨ ਬਹੁਤ ਜਾ ਰਿਹਾ ਖੁੱਲਾ।
ਪਰ ਆਪਾਂ ਤੇ ਬਸ ਆਪਾਂ ਤਾਂ ਇਹ ਕਹਿੰਦੇ ਆ ਵੀ ਪਰਮਾਤਮਾ ਹਰ ਇੱਕ ਨੂੰ ਬੁੱਧੀ ਦੇਵੇ, ਕੋਈ ਪਾਪ ਨਾ ਕਰੋ, ਨਾ ਕਿਸੇ ਦਾ ਮਾੜਾ ਕਰੋ। ਇਹ ਪਤਾ ਨਹੀਂ ਆਪਾਂ ਕਰਦਾ ਕੌਣ ਹੈ ਤੇ ਭਰਦਾ ਕੌਣ ਹੈ,
ਭਰਦਾ ਕੌਣ ਹੈ?
ਤੇ ਬੱਚੇ ਕਿੱਥੇ ਨੇ?
ਇਸ ਕਰਕੇ
ਬੱਚੇ ਤਾਂ ਵੀਰੇ ਬਾਹਰ ਹੀ ਨੇਗੇ ਤੇ ਇਹ ਬਸ ਇਹ ਕਹਿੰਦੇ ਮੈਂ ਫੇਰ ਆਉਂਗਾ।
ਉਹ ਤਾਂ ਉੱਥੇ ਹੀ ਹੈ ਬਸ ਦੋ।
ਸੇਫ ਆ ਸਾਰੇ, ਠੀਕ ਨੇ?
ਹਾਂਜੀ ਹਾਂ, ਉਹ ਸੇਫ ਨੇਗੇ।
ਕੋਈ ਨਹੀਂ ਕੋਈ ਨਹੀਂ, ਘਬਰਾ ਨਾ ਤੂੰ, ਕਿਸੇ ਗੱਲ ਦੀ ਚਿੰਤਾ ਨਾ ਕਰ। ਨੁਕਸਾਨ ਨੁਕਸਾਨ ਤਾਂ ਦੇਖੋ ਭਰਿਆ ਜਾਂਦਾ ਹੈਗਾ, ਜਾਨੀ ਨੁਕਸਾਨ ਦਾ ਔਖਾ ਹੁੰਦਾ। ਕੋਈ ਕਈਆਂ ਦੇ ਤਾਂ ਦੇਖੋ ਡੰਗਰ ਤਾਂ ਰੁੜਦੇ ਸੀ, ਨਾਲ ਬੰਦੇ ਵੀ ਰੁੜ ਗਏ, ਵਿੱਚ ਬੰਦੇ ਸੇਵਾ ਕਰਨ ਵਾਲੇ ਵੀ ਵਿਚਾਰੇ ਵਿੱਚ ਰੁੜ ਗਏ,
ਬੰਦੇ ਵੀ ਰੁੜ ਗਏ।
ਰੁੜ
ਹਾਂ ਏ
ਜਿਹੜਾ ਭਲਾ ਕਰਦੇ ਸੀ।
ਗਏ ਬਹੁਤ
ਤੇ ਇੱਕ ਗੱਲ ਹੋਰ ਵੀਰੇ, ਪਾਣੀ ਲੈ ਜੂਗਾ, ਸਾਰਾ ਕੁਝ ਠੀਕ ਆ ਜੂਗਾ। ਉਹ ਘਰ ਜਿਹੜੇ ਢਹਿ ਗਏ ਉਹ ਅੱਡ, ਜਿਹੜੇ ਘਰਾਂ 'ਚ ਇੰਨੀ ਇੰਨੀ ਗਾਰ ਚੜ ਗਈ, ਇੰਨੀ
ਹੋਰ
ਸਾਰਾ ਸਾਰਾ ਲੈ ਲਈ ਜ਼ਿੰਮੇਵਾਰੀ ਲੈ ਲਈ ਭੈਣੇ ਆਪਣੇ।
ਇੰਨੀ ਮਿੱਟੀ ਚੜ ਗਈ।
ਲੋਕਾਂ ਨੇ
ਕਿਸੇ ਨੇ ਟਰੈਕਟਰ ਦਾਨ ਕੀਤੇ ਨੇ ਆ, ਦਲਜੀਤ ਦੋਸਾਂਝ ਨੇ ਦੇਖਿਆ ਤਾਂ ਵੀ ਮੈਂ ਦਸ ਮਿੰਟ ਮੈਂ ਗੋਦ ਲੈ ਲਏ।
ਕਿੰਨਾ ਕਰੋੜਾਂ ਰੁਪਈਆ ਕਰ ਰਿਹਾ ਹੈ।
ਕੋਈ ਚਿੰਤਾ ਨਾ ਕਰ, ਸਾਰਾ ਕੁਝ ਐ ਜਿਵੇਂ ਹੈਗਾ ਸੀ ਉਵੇਂ ਹੀ ਬਣਾ ਦੇਣਗੇ।
ਸਲਮਾਨ ਖਾਨ ਦੇਖ ਲੈ ਕਿੰਨਾ ਖੜਾ, ਉਹ ਵੀ ਇੰਨਾ ਉਹ ਕਰ ਰਿਹਾ, ਬਹੁਤ ਪੈਸਾ ਦੇ ਰਿਹਾ, ਵੀ ਇੰਨੀ ਹੈਲਪ ਕਰ ਰਿਹਾ। ਮੈਂ ਕਹਿੰਦੀ ਆ ਇਹ ਪਰਮਾਤਮਾ ਉਹਨਾਂ ਨੂੰ ਬੁੱਧੀ ਦੇਵੇ, ਉਹਨਾਂ ਦੇ ਬੱਚੇ।
ਚਲੋ ਆਪਾਂ ਤਾਂ ਹੀ ਕਹਾਂਗੇ ਵੀ ਸਾਡੇ ਪੰਜਾਬ ਨੂੰ ਤੂੰ ਡੁੱਬਣ ਨਾ ਦੇਈਂ ਕਦੇ
ਹਾਂ ਮਾਲਕਾ, ਬਸ
ਨਹੀਂ ਨਹੀਂ ਕੋਈ ਨਹੀਂ।
ਵੀ, ਕੋਈ ਪ੍ਰੋਬਲਮ ਨਾ ਆਵੇ ਸਾਡੇ ਪੰਜਾਬ ਤੇ। ਜਿਵੇਂ ਹੱਸਦਾ ਵਸਦਾ ਹੈਗਾ ਇਹ ਐਵੇਂ ਹੀ ਰਹੇ।
ਹਾਂ, ਬਸ ਐਵੇਂ ਰਹੀ। ਪਰਮਾਤਮਾ ਸਾਰੀ ਦੁਨੀਆ ਦੇ ਨਾਲ ਤੂੰ ਹੀ ਖੜਨ ਵਾਲਾ, ਅਸੀਂ ਕੌਣ ਹੈ?
ਵੈਸੇ ਸਰਕਾਰਾਂ ਨੂੰ ਵੀ ਚਾਹੀਦਾ, ਸਰਕਾਰ ਜੋ ਕੁਝ ਹੋ ਰਿਹਾ ਹੈ ਨਾ, ਸਰਕਾਰਾਂ ਨੂੰ ਵੀ ਚਾਹੀਦਾ ਵੀ ਮਦਦ ਕਰਨ।
ਮਦਦ ਕਰਨਾ, ਪਾਣੀ ਆ ਜਿਹੜੇ ਖੋਲੇ ਜਾਂਦੇ ਆ ਨਾ ਖੋਲਣ।
ਨੁਕਸਾਨ ਬਹੁਤ ਜ਼ਿਆਦਾ ਹੋਏਗਾ।
ਹਾਂ,
ਚਲੋ ਕੋਈ ਨਹੀਂ, ਹੋਊਗਾ ਸਾਰਾ ਠੀਕ ਹੋ ਜਾਊ, ਤੁਸੀਂ ਚਿੰਤਾ ਨਾ ਕਰੋ ਕਿਸੇ ਗੱਲ ਦੀ।
ਹਾਂ।
ਤੇ ਸਭ ਦੇ ਨਾਲ ਹੀ ਹੈ, ਜਿਵੇਂ ਹੈਗਾ ਪ- ਪਰਮਾਤਮਾ ਜੋ ਕਰਦਾ ਠੀਕ ਕਰਦਾ, ਕੋਈ ਗੱਲ ਨਹੀਂ, ਭਾਣਾ ਹੁੰਦਾ, ਕੁਦਰਤ ਦਾ ਭਾਣਾ ਹੈਗਾ, ਆਪਾਂ ਇਹਨੂੰ ਕੁਝ ਨਹੀਂ ਕਹਿ ਸਕਦੇ।
ਕੋਈ ਨਾ, ਤੂੰ ਆਪਦਾ ਸਾਡੇ ਕੋਲੇ ਆ ਗਈ। ਹਾਂ, ਬਸ ਬਸ।
ਤੂੰ ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ, ਠੀਕ ਹੈ?
ਆਪਦਾ ਤੂੰ ਮੌਜ ਨਾਲ,
ਠੀਕ ਹੈ ਵੀਰੇ।
ਹਾਂ, ਕੋਈ ਨੀ।
ਹਾਂ, ਤੂੰ ਆਪਦਾ ਨਹਾ ਪਾਣੀ ਕਰ, ਮੈਂ ਬਣਾਉਣੀ ਆ।
ਮੈਂ ਉਹਦੀ ਚਾਹ ਬਣਾ, ਚਾਹ ਚਾਹ ਚੂਹ ਬਣਾ।
ਤੂੰ ਆਪਦਾ ਬੈਠ ਮੌਜ ਨਾਲ, ਤੂੰ ਟੈਨਸ਼ਨ ਨਹੀਂ ਲੈਣੀ।
ਠੀਕ ਹੈ।
ਆਪਾਂ ਬਾਈ ਨੂੰ ਕਿਸੇ ਬਹਾਨੇ ਫੋਨ ਕਿਸੇ ਤੇ ਕਿਵੇਂ ਕਰਦੇ ਆ ਗੱਲਬਾਤ।
ਫੋਨ ਤਾਂ ਉੱਥੇ ਮਿਲਦਾ ਨਹੀਂ ਭਾਬੀ, ਆਪੇ ਆ ਜਾਊਗਾ ਉਹ ਤਾਂ, ਉਹ ਮੈਨੂੰ ਲੈਣ ਆਊਗਾ।
ਆਪੇ ਆ ਜਾਊ।
ਹਾਂ।
ਬਸ ਬਸ, ਠੀਕ ਆ, ਕੋਈ ਨਾ, ਤੂੰ ਫੇਰ ਬੇਖ ਬੇਫਿਕਰ ਹੋ ਕੇ ਮੌਜ ਨਾਲ, ਟੈਨਸ਼ਨ ਨਾ ਲੈ।
ਠੀਕ।
ਠੀਕ ਹੈ ਨਾ? ਜੋ ਕਰਦਾ ਪਰਮਾਤਮਾ ਉਸੇ ਨੇ ਕਰਨਾ, ਉਸੇ ਨੇ ਹੀ ਸੁਧਾਰਨਾ।
ਜਿਹਨੇ ਕੀਤੀ ਹੈ ਉਹੀ ਠੀਕ ਕਰੂ।
ਬਸ। ਉਹੀ ਉਸੇ ਨੇ ਹੀ ਠੀਕ ਕਰਨਾ, ਆਪਾਂ ਕਰਨ ਕਰਾਉਣ ਵਾਲੇ ਕੁਛ ਨਹੀਂ।
ਕੋਈ ਨਹੀਂ ਹੈਗਾ।
ਚੱਲ ਤੂੰ ਪਾਣੀ ਲਿਆ, ਕੁੜੀ ਨੂੰ ਚਾਹ ਚੂਹ ਪਿਲਾ, ਫਿਰ ਰੋਟੀ ਦਾ ਇੰਤਜ਼ਾਮ ਕਰ, ਠੀਕ ਹੈ?
ਹਾਂ, ਮੈਂ ਲਿਆਉਂਦੀ ਕੋਈ। ਹਾਂ, ਕਰਦੇ ਕਰ।